ਨਮਸਕਾਰ, ਤੁਸੀਂ ਦੇਖ ਰਹੇ ਹੋ ਪਾਵਰਫੁਲ ਨਿਊਜ਼ ਚੈਨਲ। ਫਰੀਦਕੋਟ ਸ਼ਹਿਰ ਦੀ ਬਾਜ਼ੀਗਰ ਬਸਤੀ ਵਿੱਚ ਬਾਰਿਸ਼ ਆਉਣ ਕਾਰਨ ਇੱਕ ਪ੍ਰੇਮੀ ਪਰਿਵਾਰ ਦੇ ਘਰ ਦੀ ਛੱਤ ਡਿੱਗ ਗਈ ਸੀ ਅਤੇ ਇਸ ਦੌਰਾਨ ਡੇਰਾ ਸੱਚਾ ਸੌਦਾ ਦੇ ਸ਼ਰਧਾਲੂਆਂ ਨੇ ਇਸ ਪ੍ਰੇਮੀ ਪਰਿਵਾਰ ਦੀ ਮਦਦ ਕੀਤੀ ਅਤੇ ਮਕਾਨ ਬਣਾ ਕੇ ਦਿੱਤਾ। ਇਸ ਦੌਰਾਨ ਮਕਾਨ ਦੇ ਮਾਲਕ ਦਾ ਕੀ ਕਹਿਣਾ ਹੈ, ਤੁਸੀਂ ਵੀ ਸੁਣੋ।
ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਇਹ ਸਭ ਤੋਂ
ਇੱਕ ਮਿੰਟ।
ਕੀ ਨਾਮ ਹੈ ਜੀ?
ਮੇਰਾ ਨਾਮ ਬਾਈ ਪ੍ਰੇਮੀ।
ਜੋ ਅੱਜ ਮਕਾਨ ਇਸ ਬਾਰੇ?
ਹਾਂਜੀ।
ਜੋ ਤੁਹਾਨੂੰ ਮਕਾਨ ਬਣਾ ਕੇ ਦਿੱਤਾ ਜਾ ਰਿਹਾ, ਇਸ ਬਾਰੇ ਕੀ ਕਹਿਣਾ?
ਇਹ ਬਾਈ ਤਾਂ ਇਹਨੇ ਕਮੇਟੀ ਦਾ, ਇਹ ਪ੍ਰਮਾਤਮਾ ਦਾ ਸੱਤ ਸੱਚ ਵਾਲੇ ਸੰਤ ਜਿਹੜੇ ਸਾਨੂੰ ਆਸਰਾ ਦੇ ਰਹੇ ਆ। ਬਹੁਤ ਮਦਦ ਕੀਤੀ।
ਬਈ ਪ੍ਰੇਮੀਆਂ ਦਾ ਬਹੁਤ ਬਹੁਤ ਧੰਨਵਾਦ ਜਿਹਨਾਂ ਨੇ ਸਾਨੂੰ
ਪਹਿਲਾਂ ਤਾਂ ਮੀਡੀਆ ਦਾ ਬਹੁਤ ਧੰਨਵਾਦ ਜੋ ਸਾਡੇ ਤੇਈ ਨੰਬਰ ਵਾਰਡ ਦੇ ਵਿੱਚ ਆਏ ਆ। ਮੈਂ ਇੱਥੋਂ ਦਾ ਸਾਬਕਾ ਐਮ ਸੀ ਕਾਕਾ ਜੀ। ਸਾਡੇ ਅਸੀਂ ਪ- ਮੈਂ ਵੀ ਪੈਂਤੀ ਸਾਲ ਦਾ ਡੇਰੇ ਸੱਚੇ ਸੱਚਾ ਉਹਨਾਂ ਦਾ ਪ੍ਰੇਮੀ ਆ। ਮੇਰਾ ਪਰਿਵਾਰ ਵੀ ਸਾਰਾ ਪ੍ਰੇਮੀ ਆ। ਪ੍ਰੇਮੀਆਂ ਵੱਲੋਂ ਜੋ ਵੀ ਸਤਸੰਗ ਲਈ ਉੱਥੇ ਸੇਵਾ ਕੀਤੀ ਜਾਂਦੀ ਹੈ। ਅੱਗੇ ਵੀ ਕਈਆਂ ਲੋਕਾਂ ਦੇ ਚਾਰ ਪੰਜ ਮਕਾਨ ਬਣਾਏ ਬਾਜੀਗਰ ਬਸਤੀ ਵਿੱਚ, ਬਹੁਤ ਸ਼ਲਾਘਾਯੋਗ ਆ। ਸਾਡੇ ਜੋ ਜੋਗਾ ਸਿੰਘ ਪ੍ਰੇਮੀ ਦੇ ਅੱਜ ਘਰੇ ਖੜ੍ਹੇ ਹਾਂ ਆਪਾਂ, ਇਹਨਾਂ ਦਾ ਮਕਾਨ ਦੀ ਹਾਲਾਤ ਹਾਲਤ ਬਹੁਤ ਡਾਊਨ ਸੀ ਕਿ ਛੱਤ ਡਿੱਗ ਚੁੱਕੀ ਸੀ। ਉਦੋਂ ਬਾਅਦ ਇਹਨਾਂ ਨੇ ਪ੍ਰੇਮੀਆਂ ਤੱਕ ਪਹੁੰਚ ਕੀਤੀ, ਡੇਰਾ ਸੱਚਾ ਸਰਬਾਰ ਦਰਬਾਰ ਤੱਕ ਤੋਂ। ਚਲੋ ਇਹਨਾਂ ਦੀ ਮਦਦ ਕੀਤੀ ਗਈ, ਅੱਜ ਇਹਨਾਂ ਦੇ ਘਰੇ ਛੱਤ ਪੈ ਰਹੀ ਆ। ਮੈਂ ਸਾਰੀ ਸੰਗਤ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਇਹੋ ਜਿਹੇ ਕੰਮ ਜੋ ਗਰੀਬ ਪਰਿਵਾਰ ਦੇ ਆ, ਸਤਸੰਗ ਡੇਰਾ ਸੱਚਾ ਪ੍ਰੇਮੀ ਕਰਦੇ ਆ ਅਤੇ ਕਰਦੇ ਹੀ ਰਹਿਣ।
ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ।
ਕੀ ਨਾਮ ਹੈ ਜੀ?
ਮੇਰਾ ਨਾਮ ਜਗਮੀਤ ਸਿੰਘ ਸੇਵਾਦਾਰ। ਅੱਜ ਆਪਾਂ ਬਾਜੀਗਰ ਬਸਤੀ ਦੇ ਵਿੱਚ ਹਾਂ। ਇੱਥੋਂ ਦੇ ਪ੍ਰੇਮੀ ਜੋਗਾ ਸਿੰਘ ਨੇ ਮ- ਮਕਾਨ ਦੀ ਹਾਲਤ ਬਹੁਤ ਖਸਤਾ ਸੀ, ਇਹਨਾਂ ਨੇ ਆਪਣੇ ਦਰਬਾਰ ਤੱਕਰ ਸੇਵਾ ਪਹੁੰਚ ਕੀਤੀ।
ਧੰਨ ਸਤਿਗੁਰੂ ਤੇਰਾ ਹੀ ਆਸਰਾ। ਮੈਂ ਜੀ ਇੱਥੋਂ ਬਾਜੀਗਰ ਬਸਤੀ ਦੇ ਏਰੀਏ ਦਾ ਪ੍ਰੇਮੀ ਸੇਵਕ ਹਾਂ। ਇੱਥੇ ਅੱਗੇ ਵੀ ਅਸੀਂ ਤਿੰਨ ਚਾਰ ਮਕਾਨ ਆ ਜਿਹੜੇ ਉਹ ਬਣਾ ਕੇ ਦਿੱਤੇ ਆ ਤੇ ਇਹਦੇ ਜੋਗਾ ਸਿੰਘ ਜੀ ਆ ਸਾਡੇ ਕੋਲੇ ਖੜੇ ਆ। ਇਹਨਾਂ ਦਾ ਵੀ ਮਕਾਨ ਜਦੋਂ ਅਸੀਂ ਰਾਤ ਨੂੰ ਛੱਤ ਡਿੱਗੀ ਆ, ਤੜਕੇ ਅਸੀਂ ਆਏ ਆ, ਆ ਕੇ ਤਾਂ ਉਹਦਾ ਸਮਾਨ ਕੱਢਿਆ। ਸਮਾਨ ਕੱਢ ਕੇ ਫਿਰ ਅਸੀਂ ਇਹਨਾਂ ਦੀ ਜਿਹੜੀ ਛੱਤ ਦੀ ਤਿਆਰੀ ਆ, ਉਹ ਡੇਰੇ ਅਸੀਂ ਆਪਣੇ ਮਾਨਵਤਾ ਭਲਾਈ ਦੇ ਕੇਂਦਰ ਦੇ ਵਿੱਚ ਜਾ ਕੇ ਅਸੀਂ ਇਹ ਕੰਪਲੀਟ ਲਿਖਾਈ ਵੀ ਇਸ ਤਰ੍ਹਾਂ ਕਰਕੇ ਬਹੁਤ ਹਸਤਾ ਖਸਤਾ ਇਹਨਾਂ ਦੀ ਹਾਲਤ ਆ, ਇਹ ਛੱਤ ਪਾਉਣ ਦੇ ਯੋਗ ਹੈ ਨਹੀਂਗੇ। ਸੋ ਇਹਨਾਂ ਨੇ ਸਾਡੇ ਪਚਾਸੀ ਮੈਂਬਰਾਂ ਨੇ ਬਹੁਤ ਜ਼ਿਆਦਾ ਹਿੰਮਤ ਕੀਤੀ ਆ। ਹਿੰਮਤ ਕਰਕੇ ਇਹ ਜੋ ਮਕਾਨ ਆ, ਇਹ ਜੋ ਮਕਾਨ ਆ ਜਿਹੜਾ ਅੱਜ ਉਹ ਸਿਰੇ ਤੇ ਪਹੁੰਚਿਆ ਪਿਆ। ਰਾਤ ਨੂੰ ਸ਼ਾਇਦ ਹੋ ਸਕਦਾ ਸਾਢੇ ਅੱਠ, ਸੱਤ, ਸਾਢੇ ਸੱਤ ਵਜੇ ਤੱਕ ਇਹ ਛੱਤਾਂ ਪੈ ਜਾਣਗੀਆਂ ਤੇ ਇਹ ਅੱਜ ਸ਼ਾਮ ਨੂੰ ਆਪਦੇ ਅੰਦਰ ਵੜਨ ਜੋਗੇ ਹੋ ਜਾਣਗੇ।
ਸਾਰੀ ਸਾਧ ਸੰਗਤ ਦੇ ਸਹਿਯੋਗ ਨਾਲ ਬਾਈ ਜੋਗਾ ਸਿੰਘ ਦਾ ਜੋ ਮਕਾਨ ਹੈ ਖੜਾ ਹੋ ਰਿਹਾ ਹੈ, ਛੱਤ ਪੈ ਰਹੀ ਹੈ, ਜੋ ਪਿਛਲੇ ਕੁਝ ਦਿਨਾਂ ਤੋਂ ਬਾਰਿਸ਼ ਦੇ ਨਾਲ ਡਿੱਗ ਪਈ ਸੀਗੀ। ਇਸ ਦੇ ਇਹਨਾਂ ਦੀ ਸਾਰੀ ਸਾਧ ਸੰਗਤ ਦੇ ਸਹਿਯੋਗ ਦੇ ਸਹਿਯੋਗ ਦੇ ਨਾਲ ਇਹ ਛੱਤ ਛੱਤ ਪੈ ਰਹੀ ਹੈ। ਅਸੀਂ ਸਾਰੀ ਸਾਧ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦੀ, ਸਾਡੀ ਸੰਮਤੀ ਬਾਜੀਗਰ ਬਸਤੀ ਬਹੁਤ ਬਹੁਤ ਧੰਨਵਾਦ ਕਰਦੀ ਹੈ ਜੀ। ਧੰਨ ਧੰਨ ਸਤਿਗੁਰੂ, ਤੇਰਾ ਹੀ ਆਸਰਾ।